ਪੰਜਾਬ ਦੇ ਵਿੱਚ ਪਤਾ ਨਹੀਂ ਚੱਲ ਕੀ ਰਿਹਾ ਇੱਥੇ। ਗਰਨੇਡ ਤੇ ਲੋਕ ਚੱਕੀ ਫਿਰਦੇ, ਕਦੇ ਝੋਲੇ 'ਚ ਪਾ ਕੇ ਲਈ ਫਿਰਦੇ ਆ, ਕਦੇ ਆਟੋ ਰਿਕਸ਼ਾ 'ਤੇ ਲਈ ਫਿਰਦੇ ਹੁੰਦੇ ਆ, ਆਮ ਹੀ ਹੋ ਗਿਆ ਕੰਮ। ਹੁਣ ਤੇ ਕਹਿੰਦੇ ਵੀ ਇੱਕ ਮੁੰਡਾ ਉੱਧਰ ਮਜੀਠੇ ਦੇ ਕੋਲ ਬਾਈਪਾਸ ਦੇ ਹੱਥ 'ਚ ਹੀ ਫੜੀ ਫਿਰਦਾ ਸੀ, ਉਹ ਚੱਲ ਗਿਆ, ਜ਼ਖਮੀ ਵੀ ਹੋ ਗਿਆ ਅਤੇ ਬਾਅਦ ਦੇ ਵਿੱਚ ਮੌਤ ਵੀ ਹੋ ਗਈ। ਪੁਲਿਸ ਵਾਲੇ ਕੁਛ ਕਹਿ ਰਹੇ ਕਿ ਪਾਕਿਸਤਾਨ ਵਾਲੇ ਪਾਸੇ ਕੋਈ ਲਿੰਕ ਜੁੜਦਾ ਦਿਸਦਾ, ਕੁਛ ਕਹਿ ਰਹੇ ਨੇ ਕਿ ਭਈ ਕਿਸੇ ਨੇ ਇੱਕ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਵੀ ਹੈ, ਸ਼ਾਇਦ ਕੋਈ Daljit Khatri ਸ਼ਾਇਦ ਨਾਮ ਹੈ, ਉਹਨੇ ਕਿਹਾ ਕਿ ਭਈ ਸਾਡਾ ਕੰਮ ਹੈ ਇਹ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਕਿੱਧਰ ਕਨੈਕਸ਼ਨ ਜੁੜਦੇ ਆ, ਕੀ ਸੱਚ ਹੈ ਇਹਦੇ 'ਚੋਂ, ਕੀ ਨਿਕਲਦਾ ਵਿੱਚੋਂ?
ਦੇਖੋ, ਮਾਝਾ ਹੈ ਨਾ ਜਿਹੜਾ
ਹੂੰ
ਸਭ ਤੋਂ ਵੱਡਾ ਗੁਰੂ ਸਾਹਿਬਾਨ ਦਾ ਜਿਹੜਾ ਆਸ਼ੀਰਵਾਦ ਹੈ ਇਸ ਧਰਤੀ ਤੇ, ਪਰ ਇਸ ਧਰਤੀ ਲਈ ਇੱਕ ਇਤਿਹਾਸ ਦਾ ਇਹ ਵੀ ਕਹਿ ਲਓ ਕਿ ਰੱਤਾ ਹੀ ਪੰਨਾ ਹੈ ਕਿ ਬਹੁਤ ਜੰਗਾਂ ਦਾ, ਲੜਾਈਆਂ ਦਾ, ਵੱਢ ਟੁੱਕ ਦਾ ਇਹ ਗਵਾਹ ਰਿਹਾ ਹੈ।
ਜੀ। ਹੂੰ ਹੂੰ
ਚਾਹੇ ਉਹ ਤੁਸੀਂ ਬਟਵਾਰੇ ਵਾਲੀ ਦੇਖ ਲਓ, ਸੰਤਾਲੀ ਵਾਲੀ ਦੇਖ ਲਓ, ਚਾਹੇ ਤੁਸੀਂ ਹੋਰ ਜੰਗ ਯੁੱਧ ਇਤਿਹਾਸ ਕੱਢ ਕੇ ਦੇਖ ਲਓ ਮਾਝਾ।
ਜੀ, ਹੂੰ
ਫਿਰ ਜੇ ਤੁਸੀਂ ਇੱਕ ਪੰਜਾਬ ਦਾ ਕਹਿ ਲਓ ਕਿ ਅਸਵੇਂ ਤੋਂ ਮੱਧ ਨੱਬੇ ਤੱਕ ਦਾ ਦਹਾਕਾ ਚੱਕ ਕੇ ਵੇਖ ਲਓਗੇ ਤਾਂ ਸਭ ਤੋਂ ਪ੍ਰਭਾਵਿਤ ਧਰਤੀ ਜਾਂ ਖਿੱਤਾ ਇਹ ਸੀ, ਸਭ ਕੁਛ ਇੱਥੇ ਹੋਇਆ।
ਜੀ, ਹੂੰ
ਫਿਰ ਅੱਗੇ ਚੱਲ ਕੇ ਜੇ ਗੈਂਗਿਜ਼ਮ ਦੋ ਹਜ਼ਾਰ ਸੱਤ ਤੋਂ ਬਾਅਦ ਇੱਕ ਵੱਖਰੀ ਆਪਦੀ ਰਵਾਨਗੀ ਜਿਹੜੀ ਹੈ ਨਾ ਫੜਦਾ ਹੈ, ਤਾਂ ਉਹਦੇ ਵਿੱਚ ਮਾਲਵੇ ਤੋਂ ਬਾਅਦ ਸ਼ੁਰੂਆਤ ਦੇ ਤਿੰਨ ਚਾਰ ਸਾਲ ਮਾਲਵਾ ਰਿਹਾ, ਜਿੰਨੇ ਵੀ ਸੀਗੇ ਇੱਧਰੋਂ ਜੇ ਤੁਸੀਂ ਦੇਖੋਗੇ ਡਿੰਪੀ ਚੰਦ ਭਾਨ, ਮੈਂ ਪੁਰਾਣਿਆਂ ਤੋਂ ਲੱਗ ਜਾਵਾਂ, ਰੌਕੀ ਫਾਜ਼ਿਲਕਾ, ਫਿਰ ਜੇ ਤੁਸੀਂ ਅੱਗੇ ਦੇਖੋਗੇ ਤੇ ਇਹ ਲਾਰੈਂਸ ਹੋਰੀ, ਗੌਂਡਰ ਹੋਰੀ, ਇਹ ਰੰਮੀ ਮਸ਼ਾਣੇ ਹੋਰੀ, ਗੁਰਪ੍ਰੀਤ ਹੋਰੀ, ਨੀਟੇ ਹੋਰੀ, ਇਹ ਸਾਰੇ ਇੱਧਰੋਂ ਆਏ।
ਹੂੰ ਜੀ, ਹੂੰ ਕਾਫੀ ਨਾਮ, ਲੰਬੀ ਲਿਸਟ ਬਣ ਜਾਂਦੀ।
ਹਾਂਜੀ, ਸ਼ੇਰਾ ਖੁੱਬਣ, ਠੀਕ ਹੈ ਨਾ ਜੀ।
ਹੂੰ
ਫਿਰ ਹੌਲੀ ਹੌਲੀ ਹੁਣ ਜੇ ਤੁਸੀਂ ਦੇਖੋਗੇ ਤਾਂ ਅੱਜ ਜੇ ਗੈਂਗਿਜ਼ਮ ਦੇ ਵਿੱਚ ਗੈਂਗਵਾਰ, ਅਜੇ ਕੱਲ੍ਹ ਹੀ ਇੱਕ ਜੇ ਤੁਸੀਂ ਦੇਖੋਗੇ ਤੇ ਮਾਝੇ 'ਚ ਗੈਂਗਵਾਰ ਹੋਈ ਹੈ ਬਹੁਤ ਤਗੜੀ, ਦੋ ਗੈਂਗਾਂ ਲੜੀਆਂ ਉੱਥੇ, ਉਹਦੇ ਵਿੱਚ ਇੱਕ ਮੁੰਡਾ ਮਰ ਗਿਆ
ਹੂੰ ਜੀ, ਹੂੰ
ਤੇ ਦੂਜਾ ਸ਼ਾਇਦ ਉਹਦੀ ਡੈੱਡ ਬੋਡੀ ਨੂੰ ਵੀ ਉੱਥੋਂ ਪਾ ਕੇ ਗੱਡੀ 'ਚ ਤੇ ਲੈ ਗਿਆ, ਆਹਮੋ ਸਾਹਮਣੇ ਗੋਲੀਆਂ ਚੱਲੀਆਂ ਨੇ।
ਜੀ।
ਬਰਿਆਰ ਸ਼ਾਇਦ ਉਸ ਮੁੰਡੇ ਦਾ ਨਾਮ ਹੈ, ਅੱਜ ਨਿਊਜ਼ 'ਚ ਪੜ੍ਹ ਰਿਹਾ ਸੀਗਾ।
ਹੂੰ
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਪਰਸੋਂ ਦੇਖੋਗੇ ਤੇ ਹਰਜਿੰਦਰ ਮੱਲ ਦਾ ਉਹ ਭਲਵਾਨ ਦਾ ਕਤਲ ਹੋਇਆ।
ਹਾਂਜੀ।
ਇਸ ਤੋਂ ਇਲਾਵਾ ਅੱਜ ਜੇ ਤੁਸੀਂ ਵਸੂਲੀ ਦੀਆਂ ਸਭ ਤੋਂ ਜ਼ਿਆਦਾ ਪੰਜਾਬ 'ਚ ਜੇ ਘਟਨਾਵਾਂ ਨੂੰ ਐਨਾਲਾਈਜ਼ ਕਰੋਗੇ ਤੇ ਉਹ ਇੱਥੇ ਵਾਪਰਦੀਆਂ ਨਜ਼ਰ ਆਉਣਗੀਆਂ।
ਹੂੰ ਬਿਲਕੁਲ।
ਤੇ ਫਿਰ ਅੱਗੇ ਆ ਜਾਓ, ਜਿਹੜੇ ਇਸ ਦੌਰ ਦੇ ਵਿੱਚ ਗ੍ਰਨੇਡ ਵਗੈਰਾ ਯਾਨੀ ਧਮਾਕੇ ਹੋ ਰਹੇ ਆ, ਉਹ ਤੇ ਲਗਭਗ ਕਹਿ ਲਓ ਕਿ ਪਚਾਨਵੇਂ ਫੀਸਦ ਹੀ ਉੱਥੇ ਨੇ ਮਾਝੇ ਦੀ ਧਰਤੀ ਤੇ।
ਹੂੰ ਹੂੰ ਜੀ।
ਇਹ ਰਿਕਾਰਡ ਹੀ ਬੋਲਦਾ ਨਾ, ਪਿਛਲੇ ਸਾਲ ਦਾ ਤੁਸੀਂ ਅਗਸਤ ਸਤੰਬਰ ਤੋਂ ਲੈ ਕੇ ਹੁਣ ਤੱਕ ਦਾ ਰਿਕਾਰਡ ਚੱਕ ਕੇ ਦੇਖ ਲਓ ਜੀ।
ਲਗਾਤਾਰ ਆਪਾਂ ਖਬਰਾਂ ਕੀਤੀਆਂ ਨੇ, ਲਗਭਗ ਸਾਰੀਆਂ ਉੱਧਰ ਦੀਆਂ ਹੀ।
ਆ ਲਗਭਗ ਮੇਰੇ ਖਿਆਲ ਦੇ ਨਾਲ ਜੇ ਵੱਡੀਆਂ ਘਟਨਾਵਾਂ ਲਈਏ ਤੇ ਮੁੱਖ ਤੌਰ ਤੇ ਵੀਹ ਦੇ ਆਸ-ਪਾਸ ਤੇ ਚਲੇ ਜਾਂਦੀਆਂ ਨੇ।
ਜੀ, ਮਾਲਵੇ ਸ਼ਾਇਦ ਇੱਕੋ ਹੀ, ਆਪਾਂ ਪਟਿਆਲੇ ਦੀ ਸ਼ਾਇਦ ਗੱਲ ਕੀਤੀ ਸੀ ਇੱਕ।
ਆ ਜੀ ਸ਼ਾਇਦ ਐਗਜ਼ੈਕਟਲੀ, ਬਿਲਕੁਲ ਬਿਲਕੁਲ, ਉਹ ਸ਼ਾਇਦ ਪਟਿਆਲੇ ਜ਼ਿਲ੍ਹੇ ਚ ਹੋਈ ਸੀਗੀ ਸ਼ਾਇਦ।
ਜੀ। ਹਾਂਜੀ।
ਤਾਂ ਕਹਿਣ ਦਾ ਮਤਲਬ ਇਹ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇੱਥੇ ਹੁਣ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ ਹੈ।
ਹੂੰ।
ਅੱਜ ਵਾਲੀ ਜਿਹੜੀ ਘਟਨਾ ਹੈ, ਇਹ ਮੈਂ ਵੀਡੀਓ ਦੇਖਿਆ, ਵੀਡੀਓ ਦੇਖ ਕੇ ਬੰਦਾ ਦਹਿਲ ਜਾਂਦਾ। ਉਸ ਬੰਦੇ ਦੀਆਂ ਦੋਨੇ ਲੱਤਾਂ ਉੱਡ ਚੁੱਕੀਆਂ, ਦੋਨੇ ਬਾਜੂ ਉੱਡ ਚੁੱਕੇ ਨੇ, ਤੇ ਉਹ ਧੜ ਜਿਹੜਾ ਹੈ ਨਾ, ਉਹ ਬਸ ਇੰਨਾ ਕੁ ਚੁੱਕ ਕੇ ਐ ਸੁੱਟਦਾ ਤੇ ਫਿਰ ਉਹ ਕਿਉਂਕਿ ਲਗਭਗ ਉੱਥੇ ਖਤਮ ਸੀ ਉਹ ਬੰਦਾ।
ਹੂੰ। ਜੀ। ਹੂੰ। ਜੀ।
ਹੁਣ ਜਿਹੜੇ ਉੱਥੇ ਲਾਗੇ ਖੜਾਕ ਸੁਣ ਕੇ ਭੱਜ ਕੇ ਗਏ ਨੇ, ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਬਈ ਇਹ ਪੈਂਤੀ ਚਾਲੀ ਸਾਲ ਦਾ ਹੈ।
ਹੂੰ।
ਇਸ ਤੋਂ ਵੱਧ ਫਿਰ ਕਿਉਂਕਿ ਪੁਲਿਸ ਉਹਨੂੰ ਲੈ ਗਈ, ਫਿਰ ਪੁਲਿਸ ਦਾ ਅਫੀਸ਼ੀਅਲ ਬਿਆਨ ਆਇਆ ਜਿਹੜਾ ਤੁਸੀਂ ਕੋਟ ਕਰ ਦਿੱਤਾ ਆਲਮੋਸਟ ਕਿ ਬਈ ਬੀਕੇਆਈ ਦੇ ਨਾਲ ਜੋੜਿਆ ਗਿਆ, ਆਈਐਸਆਈ ਦੇ ਨਾਲ ਜੋੜਿਆ ਗਿਆ।
ਜੀ। ਹੂੰ।
ਉਹਦੇ 'ਚ ਜਿਹੜੇ ਉਹ ਹੈਗੇ ਨਾ ਡੀਆਈਜੀ ਸ਼ਾਇਦ ਬਾਰਡਰ ਰੇਂਜ ਦੇ ਸਤਿੰਦਰ ਸਿੰਘ, ਇਹ ਉਹੀ ਨੇ ਉਹ ਅਜਨਾਲੇ ਵਾਲਾ ਜਿਹੜਾ ਸਾਰਾ ਕੁਝ ਵਾਪਰਿਆ ਸੀਗਾ ਅੰਮ੍ਰਿਤਪਾਲ ਸਿੰਘ ਹੋਰਾਂ ਵਾਲਾ, ਸਤਿੰਦਰ ਸਿੰਘ ਉਹੀ ਅਫਸਰ।
ਹੂੰ। ਜੀ। ਹੂੰ।
ਸਤਿੰਦਰ ਸਿੰਘ ਨੇ ਇੱਕ ਛੋਟੀ ਜਿਹੀ ਕਹਿ ਲਓ ਕਿ ਇਸ ਮਾਮਲੇ ਦੇ ਵਿੱਚ ਕੜੀ ਜੋੜੀ ਆ ਕਿ ਅਸੀਂ ਉਹਦੇ ਕੋਲੋਂ ਕੁਝ ਬਰਾਮਦ ਕੀਤਾ ਹੈ, ਬਰਾਮਦ ਕੀਤਾ ਜਿਹਦੇ ਆਧਾਰ ਤੇ ਇਹ ਸੰਭਾਵਨਾ ਹੈ ਕਿ ਇਹ ਮਾਮਲਾ ਜਿਹੜਾ ਉਹ ਕਿਤੇ ਨਾ ਕਿਤੇ ਕੌਮਾਂਤਰੀ ਪੱਧਰ ਤੇ ਜੋੜਿਆ ਜਾ ਸਕਦਾ ਹੈ, ਯਾਨੀ ਸੰਭਾਵੀ ਤੌਰ ਤੇ ਉਹ ਕਹਿ ਰਿਹਾ ਕਿ ਇਹ ਇੱਕ ਸਾਜ਼ਿਸ਼ ਸੀ।
ਹੂੰ। ਬਿਲਕੁਲ। ਜੀ। ਹੂੰ।
ਹੁਣ ਨਾਲੇ ਦੂਸਰੀ ਗੱਲ ਕਹਿ ਰਿਹਾ, ਕਾਬਲੇ ਗੌਰ ਹੈ ਜਿਹੜੀ।
ਜੀ।
ਵੈਸੇ ਜੇ ਤੁਸੀਂ ਦੇਖੋ ਕਿ ਚੱਲਦਾ ਸਿਲਸਿਲਾ ਇਸੇ ਤਰ੍ਹਾਂ ਹੀ ਆ ਕਿ ਕੋਈ ਬੰਦਾ ਹੈ ਉਹ ਫੋਨ ਕਰਦਾ ਹੈ ਕਿ ਫਲਾਣੀ ਥਾਂ ਤੇ ਸਮਾਨ ਪਿਆ, ਉੱਥੋਂ ਚੱਕ ਲਾ, ਫਲਾਣੀ ਥਾਂ ਤੇ ਰੱਖ ਦੇ, ਜਾਂ ਹੋ ਸਕਦਾ ਕਿ ਉੱਥੋਂ ਵੀ ਗਾਂਹ ਕਿਸੇ ਨੂੰ ਕਿਹਾ ਜਾਵੇ ਕਿ ਉੱਥੋਂ ਚੱਕ ਕੇ ਤੂੰ ਕਰ ਦੇ।
ਹੂੰ। ਜੀ।
ਮਤਲਬ ਕਿ ਇਸ ਸਿਲਸਿਲੇਵਾਰ ਤਰੀਕੇ ਦੇ ਨਾਲ ਘਟਨਾਵਾਂ ਅੰਜਾਮ ਦਿੱਤੀਆਂ ਜਾਂਦੀਆਂ।
ਹੂੰ।
ਤਾਂ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਇਸ ਸਾਰੇ ਕਹਿ ਲਓ ਸਾਜ਼ਿਸ਼ ਨੂੰ ਰਚਣ ਵਾਲਾ ਹੁੰਦਾ, ਉਹ ਤੇ ਸ਼ਾਇਦ ਕਦੇ ਗ੍ਰਿਫਤ ਚ ਆਉਂਦਾ ਵੀ ਨਹੀਂ ਹੈ।
ਜੀ ਬਿਲਕੁਲ, ਉਹ ਤਾਂ ਜਾਂ ਤੇ ਬਾਹਰ ਬੈਠੇ ਨੇ ਜਾਂ ਲੁਕੇ ਹੀ ਇੰਨੇ ਹੁੰਦੇ ਆ ਵੀ ਲੱਭਦਾ ਹੀ ਨਹੀਂ।
ਜੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਉੱਥੇ ਸੰਭਾਵਨਾ ਹੈ ਕਿ ਇਹ ਬੰਦਾ ਉੱਥੋਂ ਚੁੱਕਣ ਆਇਆ ਸੀਗਾ, ਠੀਕ ਹੈ, ਐਕਸਪਲੋਸਿਵ ਹੋ ਸਕਦਾ ਚੁੱਕ ਲਿਆ ਹੋਵੇ, ਚੁੱਕ ਕੇ ਕੈਰੀ ਕਰ ਰਿਹਾ ਹੋਵੇ, ਕੁਝ ਵੀ ਹੈ ਕਿ ਇਹ ਬੰਦਾ ਯਾਨੀ ਉੱਥੇ, ਕਿਉਂਕਿ ਜੇ ਇਹਦੀ ਮਨਸ਼ਾ ਹੁੰਦੀ ਵੀ ਐਸ ਜਗ੍ਹਾ ਤੇ, ਫਿਰ ਖਾਲੀ ਜਗ੍ਹਾ ਤੇ, ਯਾਨੀ ਉਹ ਸੁਨਸਾਨ ਜਿਹਾ ਏਰੀਆ ਨਾ, ਤੁਸੀਂ ਵੀਡੀਓ ਨੂੰ ਗੌਰ ਨਾਲ ਵੇਖੋਗੇ, ਉਹ ਜਿਹੜੇ ਉਧਰ ਨੂੰ ਲੰਘੇ ਆ ਉਹਨਾਂ ਨੂੰ ਪਤਾ ਹੈ ਉਸ ਏਰੀਏ ਤੋਂ ਜਿਹੜੇ ਵਾਕਫ ਆ, ਉਹ ਪਿੰਡ ਹੈ ਨੌਸ਼ਹਿਰਾ, ਜਦੋਂ ਮਜੀਠਾ ਨੂੰ ਜਾਂਦੇ ਆਪਾਂ ਅੰਮ੍ਰਿਤਸਰ ਤੋਂ ਮਜੀਠਾ ਰੋਡ ਤੇ, ਤਾਂ ਉਹ ਉਸ ਸੁਨਸਾਨ ਏਰੀਏ 'ਚ ਉਸ ਬੰਦੇ ਨੇ ਥੋੜੀ ਐਕਸਪਲੋਜ਼ਨ ਕਰਨਾ ਸੀਗਾ, ਧਮਾਕਾ ਕਰਨਾ ਸੀਗਾ।
ਜੀ। ਹੂੰ। ਹੂੰ ਹੂੰ ਹੂੰ। ਦੇਖੋ ਜੀ ਜੀ। ਹੂੰ। ਜੀ। ਹੂੰ। ਜੀ ਜੀ।
ਜੇ ਉਹਨੇ ਨੁਕਸਾਨ, ਇਹਦਾ ਮਤਲਬ ਕਿ ਉੱਥੋਂ ਹੋ ਸਕਦਾ ਪੱਟ ਰਿਹਾ ਹੋਵੇ, ਚੱਕ ਰਿਹਾ ਹੋਵੇ ਜਾਂ ਲਿਜਾ ਰਿਹਾ ਹੋਵੇ, ਜਿਹਦਾ ਸ਼ਿਕਾਰ ਉਹ ਆਪ ਹੀ ਹੋ ਗਿਆ।
ਆਪ ਹੀ ਹੋ ਗਿਆ।
ਪਰ ਚਲੋ ਹੁਣ ਇਹ ਕਿਹਾ ਜਾ ਸਕਦਾ ਕਿ ਜੇ ਮੰਨ ਲਓ ਕਿਸੇ ਥਾਂ ਤੇ ਉਹ ਜਾ ਕੇ ਧਮਾਕਾ ਕਰਦਾ ਜਾਂ ਫਿੱਟ ਕਰ ਦਿੰਦਾ, ਉੱਥੇ ਧਮਾਕਾ ਹੁੰਦਾ ਤਾਂ ਨੁਕਸਾਨ ਵਧੇਰੇ ਹੋ ਸਕਦਾ ਸੀਗਾ।
ਹੂੰ। ਜ਼ਿਆਦਾ ਹੋ ਸਕਦਾ ਸੀ, ਬਿਲਕੁਲ।
ਬਾਕੀ ਹਾਲੇ ਆਫੀਸ਼ੀਅਲੀ ਆਪਾਂ ਹੋਰ ਵੀ ਕੁਝ ਵੇਰਵੇ ਜਿਹੜੇ ਉਡੀਕਦੇ ਆ ਕਿ ਬੰਦਾ ਕੌਣ ਹੈ, ਕਿ ਵਾਕਿਆ ਇਹੀ ਕੁਝ ਕਰ ਰਿਹਾ ਸੀਗਾ, ਇਹਦੇ ਤੋਂ ਕਿਹਨੇ ਕਰਵਾਇਆ।
ਜੀ। ਹੂੰ।
ਬਾਕੀ ਪੋਸਟ ਵਗੈਰਾ ਜਿਹੜੀ ਹੁੰਦੀਆਂ ਨੇ, ਹਾਂਜੀ, ਜ਼ਿੰਮੇਵਾਰੀਆਂ ਆਉਂਦੀਆਂ ਤਾਂ ਉਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਲਓ ਕਿ ਕਥਿਤ ਹੀ ਹੁੰਦੀਆਂ ਨੇ, ਅੱਗੇ ਪੁਸ਼ਟੀ ਤਾਂ ਪ੍ਰਸ਼ਾਸਨ ਨੇ ਕਰਨੀ ਹੈ।
ਮੰਤਵ ਕੀ ਸੀ ਜਾਂ ਅਸਲ 'ਚ ਕੌਣ ਸੀ ਇਹਦੇ ਮਗਰ? ਜੀ।
ਦੇਖੋ, ਪਰ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਮਰਤਬਾ ਇਸ ਤੋਂ ਪਹਿਲਾਂ ਕਿ ਗੱਲ ਨੂੰ ਗੋਲ-ਗਾਲ ਕਰਦਾ, ਉਦੋਂ ਪਹਿਲਾਂ ਹੀ ਸਾਰਾ ਕੁਝ ਜਿਹੜਾ ਸੀਗਾ ਪਬਲਿਕ ਡੋਮੇਨ 'ਚ ਆ ਗਿਆ ਸੀਗਾ ਜੀ।
ਪ੍ਰਸ਼ਾਸਨ ਨੇ ਕਰਨੀ ਹੈ। ਹੂੰ। ਖੁੱਲ੍ਹ ਗਿਆ ਇਸ ਵਾਰੀ। ਜੀ ਜੀ ਬਿਲਕੁਲ ਮਿੰਟੂ ਜੀ। ਇੱਕ ਕਮੈਂਟ ਪੜ੍ਹ ਲਈਏ, ਨਿਰਮਲ ਸਿੰਘ ਬਾਜਵਾ ਜੀ ਹੋ ਰਹੇ ਨੇ, ਕਹਿੰਦੇ ਕਿ ਸਰਕਾਰ ਜਵਾਬ ਦੇਵੇ, ਤਾਂ ਮਤਲਬ ਕਹਿੰਦੇ ਬਾਜਵਾ ਸਾਹਿਬ ਫਿਰ ਠੀਕ ਕਹਿ ਰਹੇ ਸੀ ਔਰ ਉਹਨਾਂ ਦੀ ਗੱਲ ਤੋਂ ਬਾਅਦ ਫਿਰ ਉਹੀ ਕੁਝ ਹੋਇਆ।
ਆ ਦੇਖੋ, ਆਪਾਂ ਬਾਜਵਾ ਸਾਹਿਬ ਵਾਲੀ ਗੱਲ ਤੇ ਬਹੁਤ ਵਾਰੀ ਗੱਲ ਕੀਤੀ ਆ ਕਿ ਉਹਦੇ ਵਿੱਚ ਅਸਲ 'ਚ ਚਲੋ ਬਾਜਵਾ ਤੋਂ ਗਲਤੀ ਇਹ ਹੋਈ ਕਿ ਉਹਨਾਂ ਨੇ ਕਦੇ ਵੀ ਇਹ ਨਹੀਂ, ਵੈਸੇ ਕੋਰਟ 'ਚ ਜਾ ਕੇ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਨਿਊਜ਼ਪੇਪਰ 'ਚ ਆਇਆ, ਪਬਲਿਕਲੀ ਉਹਨਾਂ ਨੇ ਕਦੇ ਵੀ ਇਹ ਗੱਲ ਜਿਹੜੀ ਹੈ ਤਸਲੀਮ ਨਹੀਂ ਕੀਤੀ ਕਿ ਹਾਂ ਭਾਈ ਮੈਂ ਉੱਥੋਂ ਪੇਪਰ 'ਚੋਂ ਪੜ੍ਹਿਆ ਸੀਗਾ, ਜਦ ਕਿ ਅਸੀਂ ਤੇ ਪਹਿਲਾਂ ਹੀ ਦੱਸਤਾ ਸੀਗਾ ਕਿ ਆਪਾਂ ਖਬਰ ਹੀ ਕਰਤੀ ਸੀਗੀ ਸ਼ਾਇਦ, ਠੀਕ ਹੈ ਨਾ ਜੀ।
ਔਰ ਹੂੰ। ਜੀ। ਪਹਿਲਾਂ ਨਹੀਂ ਮੰਨਿਆ ਆਪਾਂ ਤਾਂ ਖਬਰ, ਬਿਲਕੁਲ ਅਗਲੇ ਦਿਨ ਹੀ ਤਾਂ ਰੌਲਾ ਪਿਆ ਸ਼ਾਇਦ ਇਹ ਖਬਰ ਤੋਂ।
ਹਾਂਜੀ, ਉਹ ਪਾਸਕਰ 'ਚ ਖਬਰ ਲੱਗੀ ਸੀਗੀ, ਉਹ ਸਰ ਸੁਖਬੀਰ ਜੀ ਨੇ ਲਾਈ ਸੀਗੀ, ਸੁਖਬੀਰ ਸਰ ਦੀ ਉਹ ਖਬਰ ਸੀਗੀ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਸੱਚ ਹੀ ਸਾਬਤ ਹੋ ਰਹੀਆਂ।
ਹੂੰ।
ਬਿਲਕੁਲ ਮੈਂ ਕਮੈਂਟ ਦੇ ਨਾਲ ਵੀ ਸਹਿਮਤ ਹੈ ਤੇ ਬਾਜਵਾ ਸਾਹਿਬ ਜਾਂ ਇਤਫਾਕਨ ਸਰ ਜਿਹੜੇ ਆ ਸੁਖਬੀਰ, ਉਹ ਵੀ ਬਾਜਵਾ ਨੇ, ਤਾਂ ਕਹਿ ਲਓ ਕਿ ਸਾਰੀਆਂ ਚੀਜ਼ਾਂ ਸਹੀ ਨੇ ਜੇ ਆਪਾਂ ਇਹ ਚੀਜ਼ਾਂ ਮੰਨੀਏ ਤਾਂ।
ਹੂੰ, ਜੀ ਜੀ। ਹੂੰ। ਜੀ। ਹੂੰ ਹੂੰ ਬਿਲਕੁਲ ਬਿਲਕੁਲ। ਔਰ ਸੁਖਵੀਰ ਸੰਧੂ ਜੀ ਕਹਿ ਰਹੇ ਨੇ ਕਿ ਭਾਈ ਪੈਨ ਚੈੱਕ ਕਰਦਾ ਹੋਣਾ ਲਾ ਕੇ ਵੀ ਠੀਕ ਹੈ ਕਿ ਨਹੀਂ, ਪਰ ਦੇਖੋ ਪਤਾ ਨਹੀਂ ਹੁਣ ਚੈੱਕ ਕੀ ਕਰਦਾ ਸੀ, ਪਰ ਉਹ ਆਪ ਚੈੱਕ ਹੋ ਗਿਆ, ਇਹ ਜ਼ਰੂਰ ਹੈ ਗੱਲ। ਜਦੋਂ ਕਿਸੇ ਦਾ ਜਿਵੇਂ ਬੁਰਾ ਸੋਚਦਾ ਤੇ ਫਿਰ ਉਹ ਪਹਿਲਾਂ ਆਪਣੇ 'ਤੇ ਪੈਂਦੀ ਆ, ਆਪ ਭੁਗਤਣੀ ਪੈਂਦੀ।
ਹਾਂ, ਅਕਰਮ ਰਾਹੀ ਨੇ ਇੱਕ ਗੀਤ ਗਾਇਆ ਸੀਗਾ, ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਹੱਸਦੇ ਨਹੀਂ ਵੇਖੇ ਜਿਹੜੇ ਕਿਸੇ ਨੂੰ ਰਵਾਉਂਦੇ ਨੇ, ਕਿਸੇ ਨੂੰ ਮਿਟਾਉਣ ਵਾਲੇ ਖੁਦ ਮਿਟ ਜਾਂਦੇ ਨੇ, ਹੈਨਾ।
ਹੂੰ। ਬਿਲਕੁਲ। ਤੇ ਆਹ ਦੇਖੋ ਸੱਚ ਹੀ ਹੁੰਦੀਆਂ ਇਹੋ ਜਿਹੀਆਂ ਗੱਲਾਂ। ਖੈਰ ਦੋ ਮਿੰਟ ਕਹਿ ਦਿੰਦੇ ਨੇ ਪਾਕਿਸਤਾਨ ਦਾ ਹੱਥ ਹੈ। ਹਾਂਜੀ ਹਾਂਜੀ ਦਸਤਾਰ ਜੀ ਕਹਿ ਤੇ ਦਿੰਦੇ ਨੇ, ਪਰ ਹੁਣ ਹੂੰ।
ਇਹ ਚਲੋ ਉਹ ਹੁਣ ਆਫੀਸ਼ੀਅਲੀ ਦੇਖੋ ਪਤਾ ਕੀ ਹੁੰਦਾ ਹੈ ਕਿ ਆਫੀਸ਼ੀਅਲੀ ਜਿਹੜੀ ਪੁਲਿਸ ਦੀ ਸਟੇਟਮੈਂਟ ਹੈ ਉਸ ਨੂੰ ਅਸੀਂ ਤੇ ਕੋਟ ਕਰਨਾ ਹੀ ਕਰਨਾ ਹੈ ਜੀ, ਕਿਉਂਕਿ ਆਫੀਸ਼ੀਅਲੀ ਕਿਸੇ ਦਾ ਵੀ ਬਿਆਨ ਹੈ, ਤੁਸੀਂ ਉਹਨੂੰ ਕਿਸ ਤਰ੍ਹਾਂ ਲੈਂਦੇ ਹੋ ਜਾਂ ਅਸੀਂ ਪਰਸਨਲੀ ਕਿਸ ਤਰ੍ਹਾਂ ਲੈਂਦੇ ਹੋ, ਇੱਕ ਵੱਖਰਾ ਵਿਸ਼ਾ ਹੈ।
ਹੂੰ। ਹੂੰ।
ਜੋ ਪ੍ਰਸ਼ਾਸਨ ਦਾ ਅਧਿਕਾਰਤ ਬਿਆਨ ਹੈ ਸਰ, ਉਹ ਤੁਹਾਨੂੰ ਖਬਰ ਦੇ ਵਿੱਚ ਕਰਨਾ ਹੀ ਪਵੇਗਾ, ਠੀਕ ਹੈ ਨਾ ਸਰ?
ਜੀ ਜੀ। ਬਿਲਕੁਲ। ਉਹ ਗੱਲ ਤੇ ਉੱਥੇ ਮੁੱਕਣੀ ਆ ਕੇ ਫਿਰ।
ਹਾਂਜੀ, ਤੇ ਇਹ ਐਥੀਕਲੀ ਵੀ ਸਹੀ ਹੈ।
ਜੀ।
ਜੇ ਤੁਸੀਂ ਮਤਲਬ ਕਿ ਇੱਕ ਪਾਸੜੀ ਗੱਲ ਕਰਨੀ ਹੈ, ਦੂਜਾ ਪਾਸਾ ਕੁਛ ਹੋਣਾ ਹੀ ਨਹੀਂ ਹੈ, ਤੇ ਫਿਰ ਫਿਰ ਤੇ ਕਹਾਣੀ ਠੀਕ ਹੀ ਹੈ।
ਹੂੰ ਉਹ ਫਿਰ ਤੇ ਫਿਰ ਤੇ ਅਖਬਾਰ 'ਚ ਖਬਰ ਹੁੰਦੀ ਹੈ ਤੇ ਉੱਥੇ ਪੜ੍ਹ ਲਓ ਤੇ ਆਪਣੇ ਹਿਸਾਬ ਨਾਲ ਵੇਖ ਲਓ ਫਿਰ ਜਿਵੇਂ ਵੇਖਣਾ ਹੁੰਦਾ ਨਾ।